ਜਗਜੀਤ ਸਿੰਘ ਲੋਹਟਬੱਦੀ ਦੀ ਰਚਨਾ ਜੱਗ ਜਿਉਂਦਿਆਂ ਦੇ ਮੇਲੇ। ਜਿਉਂਦਿਆਂ ਦੇ ਮੇਲੇ ਅੰਗ ਸੰਗ ਰਹਿੰਦੇ ਹਨ ਤੇ ਵਿਛੜ ਗਿਆਂ ਦੀਆਂ ਯਾਦਾਂ। ਮੂਲ ਤੱਤ ਹੈ ਅਤੇ ਸੀ ਦਾ ਹੁੰਦਾ ਹੈ। ਜੀਵਨ ਧਾਰਾ ਅੱਜ ਦੀ ਨਿਰੰਤਰਤਾ ਵਿੱਚ ਵਹਿੰਦੀ ਰਹਿੰਦੀ ਹੈ। ਬੀਤਿਆ ਕੱਲ੍ਹ ਅਤੀਤ ਦੀ ਬੁੱਕਲ ਵਿੱਚ ਛੁਪ ਜਾਂਦਾ। ਲੰਘੇ ਪਲਾਂ ਵਿੱਚੋਂ ਉਪਜੀ ਕੋਈ ਚਾਨਣ ਦੀ ਲੀਕ ਅਕਸਰ ਅੰਬਰ ਨੂੰ ਰੌਸ਼ਨ ਕਰ ਦਿੰਦੀ ਹੈ, ਜਦੋਂ ਕਿ ਹਨੇਰੇ ਪੱਖ ਦਾ ਕੋਈ ਪੂਰ ਸਾਨੂੰ ਘਨਘੋਰ ਅੰਧਕਾਰ ਦੀ ਸਰਦਲ ਤੇ ਲਿਆ ਖੜ੍ਹਾ ਕਰਦਾ ਹੈ। ਗੁਜ਼ਰੀਆਂ ਹੋਈਆਂ ਘੜੀਆਂ ਚੇਤਿਆਂ ਦੀ ਚੰਗੇਰ ਵਿੱਚ ਵਸ ਜਾਂਦੀਆਂ ਹਨ। ਭਵਿੱਖ ਦਾ ਵਾਸਾ ਸਮੇਂ ਦੇ ਗਰਭ ਵਿੱਚ ਹੁੰਦਾ। ਦੋਵਾਂ ਤੋਂ ਵੱਖਰੀ ਚਾਲ ਦਾ ਸੂਚਕ ਹੈ ਵਰਤਮਾਨ। ਵਰਤਮਾਨ ਹੀ ਐਸਾ ਖਿਣ ਹੈ ਜਿਹੜਾ ਰੰਗਲੀ ਦੁਨੀਆ ਦੇ ਸੁਪਨਿਆਂ ਸਾਹਮਣੇ ਖਿਲਾਰ ਕੇ ਸੁਨੇਹਾ ਦਿੰਦਾ ਹੈ, ਮਹਿਰਮਾ, ਤਵਾਰੀਖੀ ਸਚਾਈ ਤੇਰੇ ਸਾਹਮਣੇ ਖੜ੍ਹੀ ਹੈ, ਰੰਗਾਂ ਦੀ ਮਹਿਫਲ ਦਾ ਆਨੰਦ ਲੈ। ਕੱਲ੍ਹ ਕਿਸ ਨੇ ਵੇਖਿਆ? ਜ਼ਿੰਦਗੀ ਜੀਵਨ ਕਲਾ ਦਾ ਨਾਂ ਹੈ। ਜੋ ਸਬਕ ਕਿਤਾਬਾਂ ਵਿੱਚੋਂ ਨਹੀਂ ਮਿਲਦੇ, ਉਹ ਜ਼ਿੰਦਗੀ ਦੀ ਚਿੱਤਰਪਟ ਤੇ ਉੱਕਰੇ ਮਿਲਦੇ ਹਨ। ਮੁਲਾਇਮ ਪਾਸਾ ਦੇਖੋਗੇ ਤਾਂ ਸੁਹਾਵਣਾ ਲੱਗੇਗਾ, ਖਰਵਾਂ ਬੰਨਾ ਨਿਰਾਸ਼ ਕਰੇਗਾ। ਕਠੋਰ ਅਧਿਆਪਕ ਦਾ ਦਰਜਾ ਮਿਲਿਆ ਹੋਇਆ ਜ਼ਿੰਦਗੀ ਨੂੰ ਸਿਖਾਏ ਬਿਨਾਂ ਮਰਨ ਵੀ ਨਹੀਂ ਦਿੰਦੀ। ਜੱਗ ਜੰਕਸ਼ਨ ਰੇਲਾਂ ਦਾ ਮਿਲਾਪ ਤੇ ਵਿਛੋੜਾ ਸਕੀਆਂ ਭੈਣਾਂ ਨੇ। ਮੇਲ ਜੋਲ ਦੇ ਲਮਹੇ ਸਦੀਵੀਂ ਸਕੂਨ ਬਖਸ਼ਦੇ ਹਨ, ਪਰ ਜੁਦਾਈ ਦਾ ਹੇਰਵਾ ਮਨਾਂ ਵਿੱਚ ਘਰ ਕਰ ਜਾਂਦਾ ਹੈ। ਦਿਲਾਂ ਦੀ ਉਦਾਸੀ ਬਾਕੀ ਦੇ ਖੈਰ ਸੁੱਖਾਂ ਨੂੰ ਢੱਕ ਲੈਂਦੀ ਹੈ। ਫਿਰ ਮਾਣਕ ਦੀ ਹੇਕ ਰੂਹ ਨੂੰ ਟੁੰਬਦੀ ਲੱਗਦੀ ਹੈ। ਮਿਲੇ ਦੀਆਂ ਲੱਖ ਖੁਸ਼ੀਆਂ, ਤੁਰ ਗਏ ਦੀ ਉਦਾਸੀ ਹੈ। ਓਸ਼ੋ ਜ਼ਿੰਦਗੀ ਨੂੰ ਧੰਨ ਭਾਗ ਆਖਦਾ ਹੈ। ਜ਼ਿੰਦਗੀ ਅਟਲ ਜਾਂ ਅਖੀਰ ਨਹੀਂ, ਇਹ ਨਦੀ ਦੀ ਵਗਦੀ ਨਿਰੰਤਰ ਧਾਰਾ ਹੈ। ਜਾਣਿਆਂ ਪਛਾਣਿਆਂ ਰਾਹਾਂ ਤੋਂ ਅਣਦਿਸਦੇ ਦਿਸ ਹੱਦਿਆਂ ਵੱਲ ਦਾ ਸਫ਼ਰ, ਫਿਰ ਭਵਿੱਖ ਦੀ ਚਿੰਤਾ ਕਿਉਂ? ਜਦੋਂ ਸਾਹਮਣੇ ਆਵੇਗਾ ਸਿੱਝ ਲਵਾਂਗੇ। ਸਾਰਾਂਸ਼ ਇਹ ਹੈ ਕਿ ਜਿਹੜੀਆਂ 99% ਘਟਨਾਵਾਂ ਬਾਰੇ ਅਸੀਂ ਸੋਚ ਰਹੇ ਹੁੰਦੇ ਹਾਂ, ਉਹ ਵਾਪਰਨੀਆਂ ਹੀ ਨਹੀਂ ਹੁੰਦੀਆਂ। ਫਿਰ 1% ਬਾਰੇ ਸੋਚਣਾ ਤਾਂ ਨਿਰੀ ਮੂਰਖਤਾ ਹੈ। ਦੋ ਧਾਰੀ ਤਲਵਾਰ ਹੈ ਜ਼ਿੰਦਗੀ। ਹੱਸਦੇ ਹਾਂ ਤਾਂ ਨਾਲ ਹੱਸਦੀ ਹੈ, ਰੋਂਦੇ ਹਾਂ ਤਾਂ ਰੱਜ ਕੇ ਰਲਾਉਂਦੀ ਹੈ। ਉਦਾਸ ਮਨ ਢਲਦੇ ਪਰਛਾਵਿਆਂ ਨੂੰ ਦੇਖ ਕੇ ਸੋਚਦਾ ਹੈ ਕਿ ਸ਼ਾਮ ਹੋ ਗਈ ਹੈ, ਪਰ ਖੁਸ਼ ਮਿਜਾਜ ਦਿਲ ਢਲਦੇ ਸੂਰਜ ਦੀ ਲਾਲੀ ਨੂੰ ਦੇਖ ਤਰੰਗਮਈ ਹੋ ਜਾਂਦਾ ਹੈ ਕਿ ਮਹਿਫਲ ਤਾਂ ਸ਼ੁਰੂ ਹੀ ਸ਼ਾਮ ਤੋਂ ਹੁੰਦੀ ਹੈ। ਫਿਰ ਨਿਰਾਸ਼ਤਾ ਮਨ ਦੇ ਚਾਵਾਂ ਨੂੰ ਖੋਰਾ ਨਹੀਂ ਲਾਉਂਦੀ ਅਤੇ ਜ਼ਿੰਦਾ ਦਿਲੀ ਆਉਣ ਵਾਲੀ ਚਾਂਦੀ ਰੰਗੀ ਸਵੇਰ ਦੀ ਸੂਚਕ ਬਣ ਜਾਂਦੀ ਹੈ। ਹਨੇਰਿਆਂ ਨੂੰ ਰੁਸ਼ਨਾਉਣ ਤੇ ਆਫਤਾਂ ਨਾਲ ਆਡਾ ਲਾਉਣ ਨੂੰ ਗਜ਼ਲਗੋ ਗੁਰਦਿਆਲ ਰੌਸ਼ਨ ਜਿਉਂਦੇ ਹੋਣ ਦਾ ਪ੍ਰਮਾਣ ਪੱਤਰ ਦੱਸਦਾ ਹੈ। ਮੁਸ਼ਕਲਾਂ ਦੇ ਨਾਲ ਮੇਰਾ ਰਾਬਤਾ ਬਣਿਆ ਰਹੇ, ਜ਼ਿੰਦਗੀ ਮੈਂ ਤੇਰੇ ਨਾਲ ਜੂਝਦਾ ਹੀ ਠੀਕ ਹਾਂ।
ਜ਼ਿੰਦਗੀ ਵਲਵਲਿਆਂ ਦਾ ਵੇਗ ਹੈ, ਅਰੋਕ, ਅਮੁੱਕ, ਅਨੰਤ। ਕਈ ਵਾਰ ਓਪਰੇ ਰਾਹਾਂ ਤੇ ਚੱਲਦੇ ਰਾਹਗੀਰ ਵੀ ਆਪਣੇ ਲੱਗਦੇ ਹਨ। ਅਚਾਨਕ ਬਣੇ ਰਿਸ਼ਤਿਆਂ ਦੀ ਖੂਬਸੂਰਤੀ ਉਸ ਮੇਲ ਜੋਲ ਦੀ ਤਸਵੀਰ ਨੂੰ ਸਾਲਾਂ ਬੱਧੀ ਯਾਦਾਂ ਦੇ ਚੌਕਟੇ ਵਿੱਚ ਸੰਭਾਲੀ ਰੱਖਦੀ ਹੈ। ਸਫ਼ਰ ਕਰਦਿਆਂ ਕਈ ਵਾਰ ਕੁਝ ਅਜਿਹੇ ਚਿਹਰੇ ਜ਼ਿਹਨ ਵਿੱਚ ਵਸ ਜਾਂਦੇ ਨੇ ਜਿਹੜੇ ਭੁਲਾਇਆਂ ਨਹੀਂ ਭੁੱਲਦੇ। ਉਹ ਤੁਹਾਡੇ ਵਿੱਚੋਂ ਆਪਣੇ ਵਿਛੜੇ ਪਿਆਰਿਆਂ ਦਾ ਸਿਰਨਾਵਾਂ ਲੱਭਦੇ ਹਨ। ਕਿਸੇ ਪਲ ਦੀ ਯਾਦ ਸਾਂਝੀ ਕਰਨੀ ਉਹਨਾਂ ਲਈ ਜਿਉਂਦੇ ਜੀ ਮੇਲਾ ਬਣ ਜਾਂਦੀ ਹੈ। ਸਬੱਬ ਬਣਿਆ ਕੈਨੇਡਾ ਦੇ ਵੱਡੇ ਸਟੋਰ ਵਾਲਮਾਰਟ ਤੇ ਜਾਣ ਦਾ। ਅਚਾਨਕ ਇੱਕ ਖੂੰਜੇ ਤੋਂ ਆਈ ਆਵਾਜ਼ ਨੇ ਧਿਆਨ ਖਿੱਚ ਲਿਆ। "ਸਰਦਾਰ ਜੀ, ਸਤਿ ਸ੍ਰੀ ਅਕਾਲ।" ਮੈਂ ਹੈਰਾਨ। "ਘਬਰਾਓ ਨਾ, ਤੁਹਾਡੇ ਗੁਆਂਢੀ ਤਾਂ।" ਚਿਤਵਨੀ ਹੋਰ ਵਧ ਗਈ। ਅਜਨਬੀ ਚਿਹਰਾ ਜੋ ਸੀ। "ਮੈਂ ਜਸਮੇਲ ਰਾਣਾ, ਰਾਵਲਪਿੰਡੀ ਤੋਂ, 47 ਤੋਂ ਵਿਛੜੇ, ਅੱਜ ਮਿਲਿਆ।" ਮੈਂ ਅਵਾਕ ਉਸ ਦੇ ਮੂੰਹ ਵੱਲ ਵੇਖ ਰਿਹਾ ਸਾਂ। "ਅੱਬਾ ਜਾਨ ਦੱਸਦੇ ਹੁੰਦੇ ਸੀ, ਗੁਆਂਢ ਵਿੱਚ ਸਰਪੰਚਾਂ ਦਾ ਘਰ ਸੀ। ਮੁਹਾਂਦਰਾ ਹੂਬਹੂ ਤੁਹਾਡੇ ਨਾਲ ਮਿਲਦਾ ਜੁਲਦਾ। ਮੈਨੂੰ ਲੱਗਿਆ ਅੱਜ ਦਹਾਕਿਆਂ ਬਾਅਦ ਮੇਰਾ ਗੁਆਂਢੀ ਮਿਲ ਗਿਆ।" ਅਣਜਾਣ ਪੁਣੇ ਵਿੱਚ ਗੁਆਚੇ ਰਿਸ਼ਤਿਆਂ ਦੀ ਚੀਸ ਵਤਨ ਦੀ ਮਿੱਟੀ ਤੋਂ ਆਏ ਕਿਸੇ ਅਗਿਆਤ ਸ਼ਖਸ ਨੂੰ ਮਿਲ ਕੇ ਮੱਲ੍ਹਮ ਦਾ ਫਾਹਾ ਬਣ ਜਾਂਦੀ ਹੈ। ਯਾਦ ਹੈ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀ ਬਹੁਤਾ ਪਾਂਧੀ ਮੇਜਰ ਸਾਹਿਬ, ਜੋ ਪੇਮਰਿਆਂ ਦੇ ਫਸਟ ਕਲਾਸ ਕੋਚ ਨੂੰ ਛੱਡ ਤੀਜੇ ਦਰਜੇ ਦੇ ਖਚਾ-ਖਚ ਭਰੇ ਡੱਬੇ ਵਿੱਚ ਆ ਬੈਠੇ ਸਨ। ਆਪਣੇ ਰੰਗਲੇ ਸੁਭਾਅ ਕਾਰਨ ਸਭ ਦੇ ਚਹੇਤੇ ਹੋ ਨਿਬੜੇ। ਵਿਛੜਨ ਵੇਲੇ ਮੇਲਾ ਲੁੱਟ ਕੇ ਲੈ ਗਏ ਸਨ ਤੇ ਡੱਬਾ ਪਾਂ ਪਾਂ ਕਰਨ ਲੱਗ ਗਿਆ ਸੀ। ਅਸਮਾਨੀ ਬਿਜਲੀ ਵਾਂਗ ਚਮਕੀ ਕੋਈ ਅਜਨਬੀ ਰੂਹ ਸਾਲਾਂ ਬੱਧੀ ਚੇਤਿਆਂ ਵਿੱਚ ਵਸ ਕੇ ਜ਼ਿੰਦਗੀ ਦੀ ਸਾਰਥਕਤਾ ਸਮਝ ਜਾਂਦੀ ਹੈ ਅਤੇ ਇਤਰ ਵਿੱਚ ਭਿੱਜੀਆਂ ਪੌਣਾਂ ਦੀ ਮਹਿਕ ਦਿਲਾਂ ਨੂੰ ਰੁਸ਼ਨਾਉਂਦੀ ਰਹਿੰਦੀ ਹੈ। ਮਿੱਤਰੋ, ਯੁੱਗ ਪਦਾਰਥਵਾਦੀ ਹੋ ਗਿਆ ਹੈ। ਗੱਲ ਜ਼ਰਬਾਂ ਤਕਸੀਮਾਂ ਤੇ ਆ ਕੇ ਰੁਕ ਜਾਂਦੀ ਹੈ। ਮੇਲਾ ਫਿੱਕਾ ਲੱਗਣ ਲੱਗ ਪੈਂਦਾ ਹੈ। ਚਮਕਦੀਆਂ ਧਾਤਾਂ ਦੀ ਚਕਾਚੌਂਧ ਨੇ ਮਿਲਾਪ ਦੀਆਂ ਘੜੀਆਂ ਦੀ ਲੋਅ ਮੱਧਮ ਕਰ ਦਿੱਤੀ ਹੈ। ਜਹਾਨ ਤੇ ਆਇਆ ਮਨੁੱਖ ਸਿਕੰਦਰ ਬਣਨ ਦੇ ਚੱਕਰਵਿਊਹ ਵਿੱਚ ਫਸਿਆ ਹੈ। ਮਨ ਵਿੱਚੋਂ ਵਿਸਰ ਜਾਂਦਾ, ਹਾਸ਼ਮ ਬੈਠ ਗਈਆਂ ਲੱਖ ਡਾਰਾਂ, ਇਹ ਜਗਤ ਮੁਸਾਫਰਖਾਨਾ। ਸਿਰਫ ਆਉਣ ਜਾਣ ਦਾ ਸਬੱਬ ਹੈ। ਸ੍ਰਿਸ਼ਟੀ ਇਸ ਜੰਜ਼ੀਰੇ ਦੇ ਪੱਕੇ ਘਰ ਬਣਾਉਣ ਦੀ ਇਜਾਜ਼ਤ ਨਹੀਂ ਦਿੰਦੀ। ਨਾ ਹੀ ਜੰਨਤ ਦੇ ਬੂਹੇ ਤੇ ਖੜ੍ਹਾ ਦਰਬਾਨ ਝੋਲੀਆਂ ਭਰ ਕੇ ਅੰਦਰ ਜਾਣ ਦੀ ਰਜ਼ਾਮੰਦੀ ਦਰਸਾਉਂਦਾ ਹੈ। ਫਿਰ ਝੋਰਾ ਕਿਸ ਗੱਲ ਦਾ? ਖਾਲੀ ਹੱਥ ਆਏ ਸੀ, ਫਿਰ ਖਾਲੀ ਹੱਥ ਜਾਣ ਤੇ ਇਤਰਾਜ਼ ਕਿਉਂ? ਕਿਉਂ ਰੋਜ਼ਾਨਾ ਦੇ ਵਹੀ ਖਾਤਿਆਂ ਤੇ ਯਾਰਾਂ ਬੇਲੀਆਂ ਦੀ ਲੰਬੀ ਫਹਿਰਿਸਤ ਦਰਜ ਨਹੀਂ ਹੁੰਦੀ? ਭੁਲੱਕੜ ਮਨ ਭੁੱਲ ਜਾਂਦਾ ਕਿ ਦੁਨੀਆ ਦੇ ਰੰਗ ਤਮਾਸ਼ੇ ਵੇਖਣ ਲਈ ਹੀ ਤਾਂ ਸੰਸਾਰ ਸਾਜਿਆ ਹੈ। ਤਾਂਹੀਓਂ ਤਾਂ ਰੰਗਲੇ ਸੰਸਾਰ ਤੋਂ ਵਿਛੜਨ ਨੂੰ ਦਿਲ ਨਹੀਂ ਕਰਦਾ। ਫਿਰ ਕਿਉਂ ਨਾ ਹਰ ਦਿਨ ਤੀਆਂ ਵਾਂਗ ਗੁਜ਼ਰੇ ਤੇ ਰਾਤ ਸੁਹਾਗ ਰਾਤ ਵਰਗੀ। ਨਵੀਂ ਸਵੇਰ ਦੀਆਂ ਕਿਰਨਾਂ ਨੂੰ ਖੁਸ਼ ਆਮਦੀਦ ਕਹੀਏ ਅਤੇ ਅੰਤਰ ਧਿਆਨ ਹੋ ਕੇ ਸੋਚੀਏ, ਪ੍ਰੋਫੈਸਰ ਮੋਹਨ ਸਿੰਘ ਵਾਂਗ, ਕੀ ਹੋਇਆ ਜੇ ਬੂਹੇ ਪੂਰੇ ਖੁੱਲ੍ਹੇ ਨਾ, ਚੀਥਾਂ ਵਿੱਚੋਂ ਰੌਸ਼ਨੀਆਂ ਤਾਂ ਆਈਆਂ ਨੇ। ਨਾਮਵਰ ਜਾਪਾਨੀ ਲੇਖਕ ਤੋਸ਼ੀਕਾਜ਼ੂ ਕਾਵਾਗੁਚੀ ਆਪਣੀ ਪੁਸਤਕ Before the Coffee Gets Cold ਵਿੱਚ ਜ਼ਿੰਦਗੀ ਨੂੰ ਸਰਾਂਗਲੀ ਬਣਾਉਣ ਦੀ ਜੁਗਤ ਦੱਸਦਾ ਹੈ। ਉਸ ਦਾ ਮਤ ਹੈ ਕਿ ਸਮਾਂ ਉਡਾਰੀਆਂ ਮਾਰ ਰਿਹਾ ਤੇ ਵਰਤਮਾਨ ਤੁਹਾਨੂੰ ਨੀਝ ਨਾਲ ਦੇਖ ਰਿਹਾ। ਪਿਛਲੀਆਂ ਗਲਤੀਆਂ ਭੁਲਾਉਣ ਨਾਲ ਅਣਕਹੇ ਬੋਲਾਂ ਦੀ ਜ਼ੁਬਾਨ ਰਸਵੰਤੀ ਹੋ ਜਾਂਦੀ ਹੈ। ਕਿਸੇ ਨਾਲ ਸੰਵਾਦ ਨਾ ਰਚਾਉਣ ਤੇ ਆਪਣੇ ਮਨ ਦੇ ਕਪਾਟ ਨਾ ਖੋਲ੍ਹਣ ਨਾਲ ਪਛਤਾਵਾ ਹੀ ਪੱਲੇ ਪੈਂਦਾ ਹੈ। ਮੁਆਫ ਕਰਨ ਦਾ ਮਤਲਬ ਹੈ ਰਿਸ਼ਤੇ ਜ਼ਖਮਾਂ ਤੇ ਲੇਪ ਲਾਉਣਾ। ਅਤੀਤ ਨੂੰ ਅਹਿਮੀਅਤ ਦੇਣੀ ਬੇਸ਼ਕੀਮਤੀ ਹੈ, ਪਰ ਦੇਖਿਓ ਕਿਤੇ ਤੁਹਾਡੇ ਹੁਣ ਨੂੰ ਬੀਤੇ ਦਾ ਗ੍ਰਹਿਣ ਨਾ ਲੱਗ ਜਾਵੇ। ਧਰਤੀ ਤੇ ਆਮਦ ਦਾ ਉਦੇਸ਼ ਹੈ ਮੁਹੱਬਤੀ ਰੂਹਾਂ ਦਾ ਸੰਗ। ਹੈ ਨਾ ਜ਼ਿੰਦਗੀ ਜਿਉਣ ਦੀ ਸਟੀਕ ਮਿਸਾਲ। ਪ੍ਰਵਾਸ ਦੇ ਮਸਲਿਆਂ ਨੇ ਜਿਉਂਦੇ ਜੀਆਂ ਦੇ ਮੇਲਿਆਂ ਦਾ ਰੰਗ ਫਿੱਕਾ ਪਾ ਦਿੱਤਾ ਹੈ। ਆਪਣੇ ਹੱਥੀਂ ਤੋਰੇ ਪਿਆਰਿਆਂ ਦੇ ਵਿਛੜਨ ਵੇਲੇ ਫਿਰ ਤੋਂ ਮਿਲਣ ਦੀਆਂ ਆਸਾਂ ਦੀ ਡੋਰ ਟੁੱਟਦੀ ਜਾਪਦੀ ਹੈ। ਸਿੱਕਿਆਂ ਦੀ ਟੁਣਕਾਰ ਸਾਹਮਣੇ ਮਿਲਾਪ ਦੀਆਂ ਘੜੀਆਂ ਦੂਰ ਹੁੰਦੀਆਂ ਲੱਗਦੀਆਂ ਨੇ। ਸੁਪਨਿਆਂ ਨਾਲ ਸਜਾਈਆਂ ਮਹਿਲ ਮਾੜੀਆਂ ਸੱਖਣੀਆਂ ਹੋਣ ਤੇ ਵੱਢ ਵੱਢ ਖਾਂਦੀਆਂ ਹਨ। ਖਾਲੀ ਤਬੇਲਿਆਂ ਵਿੱਚ ਸੁਣਾਈ ਦਿੰਦੀ ਕਬੂਤਰਾਂ ਦੀ ਗੁਟਰਗੂੰ ਵਿਰਲਾਪ ਨੂੰ ਕਈ ਗੁਣਾ ਵਧਾ ਦਿੰਦੀ ਹੈ। ਘਰਾਂ ਦੀਆਂ ਛੱਤਾਂ ਤੇ ਬਣੇ ਹਵਾਈ ਜਹਾਜ਼ ਤੇ ਬਲਦਾਂ ਦੀਆਂ ਜੋੜੀਆਂ ਜਿਵੇਂ ਆਪਣੀ ਹੋਣੀ ਤੇ ਝੂਰਦੀਆਂ ਹੋਣ। ਦੀਵਾਰਾਂ ਤੇ ਟੰਗੀਆਂ ਵੱਡ ਆਕਾਰੀ ਵੱਡ ਪਰਿਵਾਰੀ ਤਸਵੀਰਾਂ ਮਨ ਵਿੱਚ ਵੈਰਾਗ ਪੈਦਾ ਕਰ ਦਿੰਦੀਆਂ ਹਨ। ਕੰਬਦੀਆਂ ਕਲਾਈਆਂ ਮੂਰਤਾਂ ਦਾ ਸਿਰ ਪਲੋਸ ਕੇ ਹੀ ਚਿੱਤ ਨੂੰ ਠੁੰਮਣਾ ਦੇ ਲੈਂਦੀਆਂ ਹਨ। ਕਿਹਦੀ ਨਜ਼ਰ ਲੱਗ ਗਈ, ਕਿਹੜੀ ਚੀਜ਼ ਦਾ ਘਾਟਾ ਸੀ ਭਲਾ ਇੱਥੇ। ਰਿਸ਼ਤਿਆਂ ਦੀ ਤਿੜਕਣ ਨੇ ਮੇਲਿਆਂ ਦੀ ਆਤਮਾ ਨੂੰ ਝੰਜੋੜ ਦਿੱਤਾ ਹੈ। ਲੋਕੀ ਭਲੇ ਵੇਲਿਆਂ ਨੂੰ ਯਾਦ ਕਰਨ ਲੱਗਦੇ ਨੇ। ਕਦੇ ਖੁਸ਼ੀ ਗਮੀ ਪਿੰਡ ਵਿੱਚ ਆਇਆ ਤੀਜਾ ਤੇਰ੍ਹਵਾਂ ਵੀ ਮੇਲੀ ਲੱਗਦਾ ਸੀ। ਆਦਮੀ ਸੁੰਗੜ ਜਿਹਾ ਗਿਆ ਹੈ ਤੇ ਨਾਲ ਰਿਸ਼ਤੇ ਵੀ। ਥਾਣੇ ਕਚਹਿਰੀਆਂ 'ਚ ਦੀ ਸ਼ਾਦੀ ਭਰਦੇ ਨੇ। ਬਿਰਧ ਆਸ਼ਰਮਾਂ ਦੀਆਂ ਚਾਰ ਦੀਵਾਰੀਆਂ ਵਿੱਚ ਪਤਾ ਨਹੀਂ ਕਿੰਨੇ ਕੁ ਹੌਕੇ ਹਾਵੇ ਦਫਨ ਹੋ ਕੇ ਰਹਿ ਜਾਂਦੇ ਨੇ। ਵੱਟਾਂ ਦੀ ਵੰਡ ਨੇ ਦਿਲਾਂ ਵਿੱਚ ਵੀ ਲਕੀਰ ਖਿੱਚ ਦਿੱਤੀ ਹੈ। ਹੁਣ ਮਜਲਸਾਂ ਭਾਈਆਂ ਬਾਝ ਵੀ ਸੋਂਹਦੀਆਂ ਨੇ। ਗੁੱਟ ਤੇ ਬੰਨ੍ਹੀ ਰੱਖੜੀ ਵਿੱਚੋਂ ਮੁਹੱਬਤ ਦੀ ਖੁਸ਼ਬੂ ਨਹੀਂ ਆਉਂਦੀ। ਸੱਖਣੇ ਖੂਹ ਵਿੱਚੋਂ ਆਪਣੀ ਆਵਾਜ਼ ਹੀ ਵਾਪਸ ਮੁੜ ਆਉਂਦੀ ਹੈ। ਆਦਮੀ ਇਕੱਲਾ ਹੋ ਗਿਆ ਹੈ, ਭਰੇ ਮੇਲੇ ਵਿੱਚ ਇਕੱਲਾ। ਨਵੀਂ ਪੀੜ੍ਹੀ ਦੀਆਂ ਪੁੰਗਰਦੀਆਂ ਕਰੂੰਬਲਾਂ ਨੂੰ ਹੱਥੀਂ ਜਹਾਜ਼ੇ ਚੜ੍ਹਾ ਆਪ ਵੀ ਵਿਹਲੇ ਹੋ ਗਏ ਹਾਂ, ਪਰ ਵਡੇਰੀ ਪੀੜ੍ਹੀ ਦੀ ਪੀੜ ਸਮਝਣ ਦਾ ਨਾ ਅਹਿਸਾਸ ਹੈ, ਨਾ ਹੀ ਸਮਾਂ। ਅੰਦਰੋਂ ਬਾਹਰੋਂ ਟੁੱਟੇ ਹੋਣ ਤੇ ਵੀ ਮਸਨੂਈ ਮੁਸਕਾਨਾਂ ਦੇ ਮਖੌਟੇ ਪਾਏ ਹੋਏ ਨੇ। ਕੁਲਵਿੰਦਰ ਵਿਰਕ ਕਹਿੰਦਾ ਹੈ, ਰਿਸ਼ਤੇ ਵਕਤ ਭਾਲਦੇ ਨੇ, ਵਕਤ ਨਾ ਮਿਲੇ ਤਾਂ ਇਹ ਟੁੱਟ ਜਾਂਦੇ, ਮੁੱਕ ਜਾਂਦੇ, ਸੁੱਕ ਜਾਂਦੇ। ਰੁੱਖ ਤੇ ਰਿਸ਼ਤੇ ਇੱਕੋ ਜਿਹੇ। ਸਮਾਂ ਬੀਤਣ ਤੇ ਕਈ ਵਾਰ ਜਦੋਂ ਪਿਛਲ ਝਾਤ ਮਾਰਦੇ ਹਾਂ ਤਾਂ ਲੱਗਦਾ ਹੈ ਕਿ ਖਲਾਅ ਵਿੱਚ ਵਿਚਰਦਿਆਂ ਤਮਾਮ ਜ਼ਿੰਦਗੀ ਬਤੀਤ ਕਰ ਲਈ। ਪਰਛਾਵਿਆਂ ਵਿੱਚੋਂ ਰੌਸ਼ਨੀ ਤਲਾਸ਼ਦੇ ਰਹੇ, ਜਿਸ ਮ੍ਰਿਗ ਤ੍ਰਿਸ਼ਨਾ ਦਾ ਪਿੱਛਾ ਕਰਦੇ ਰਹੇ, ਉਹ ਛਲਾਵਾ ਸੀ। ਦੀਵੇ ਦੀ ਲੋਅ ਬੁਝਣ ਤੋਂ ਬਾਅਦ ਹੀ ਉਸ ਦੀ ਅਹਿਮੀਅਤ ਦਾ ਗਿਆਨ ਝੋਲੀ ਪੈਂਦਾ। ਸਾਹਾਂ ਵਰਗੀਆਂ ਧੜਕਣਾਂ ਦੇ ਰੁਕ ਜਾਣ ਤੇ ਬੰਦੇ ਨੂੰ ਘੁੱਗ ਵਸਦੀ ਦੁਨੀਆ ਵਿੱਚ ਆਪਣੇ ਸੁੰਝੇ ਹੋਣ ਦਾ ਚੇਤਾ ਆਉਂਦਾ ਹੈ।
ਡਾਕਟਰ ਧਰਮਪਾਲ ਸਾਹਿਲ ਇੱਕ ਅਜਿਹੇ ਹੀ ਘਣਛਾਵੇਂ ਰਿਸ਼ਤੇ ਦੀ ਅਣਹੋਂਦ ਦਾ ਜ਼ਿਕਰ ਕਰਦਾ ਹੈ। ਲੱਗਦਾ ਹੈ ਖਤਮ ਦੁਨੀਆ ਦਾ ਮੇਲਾ ਹੋ ਗਿਆ, ਮਾਂ ਦੀ ਅਰਥੀ ਉੱਠੀ, ਮੇਰਾ ਘਰ ਇਕੱਲਾ ਹੋ ਗਿਆ। ਮਨ ਵਿੱਚ ਪੁੰਗਰੇ ਵਹਿਸ਼ੀ ਖਿਆਲਾਂ ਵਿਚਾਲੇ ਜਦੋਂ ਖੂਨ ਸਿਰ ਤੇ ਸਵਾਰ ਹੁੰਦਾ ਹੈ ਤੇ ਕਿਸੇ ਨੂੰ ਮੌਤ ਦੀ ਨੀਂਦ ਸੁਲਾਉਣ ਲਈ ਤਲਵਾਰ ਮਿਆਨੋਂ ਬਾਹਰ ਕੱਢੀ ਹੁੰਦੀ ਹੈ, ਉਸ ਵੇਲੇ ਜੋ ਆਨੰਦ ਜ਼ਿੰਦਗੀ ਦੇ ਰੂਬਰੂ ਹੋ ਕੇ ਮਿਲਦਾ, ਸ਼ਬਦ ਉਸ ਦੀ ਝਾਲ ਨਹੀਂ ਝੱਲ ਸਕਦੇ। ਪਾਕ ਪਵਿੱਤਰ ਰਿਸ਼ਤਿਆਂ ਦੀ ਆਹਟ ਦੈਂਤ ਰੂਪੀ ਵਿਚਾਰਾਂ ਨੂੰ ਧਰਾਸਾਈ ਕਰ ਦਿੰਦੀ ਹੈ। ਗੁਰਬਚਨ ਸਿੰਘ ਭੁੱਲਰ ਦੀ ਕਹਾਣੀ ਦੇ ਪਾਤਰ ਕਰਤਾਰੇ ਦੇ ਸਿਰ ਉੱਤੇ ਫੁੱਲਾਂ ਵਰਗੇ ਕੋਮਲ ਭਤੀਜੇ ਨੂੰ ਕਤਲ ਕਰਨ ਦਾ ਭੂਤ ਸਵਾਰ ਹੁੰਦਾ। ਸਵਾਲ ਸਿਰਫ 15 ਕਮਾਦ ਜ਼ਮੀਨ ਦੀ ਮਾਲਕੀ ਦਾ। ਸੰਯੋਗ ਵਸ ਜਦੋਂ ਉਹੀ ਕੀੜੇ ਪਤੰਗੇ ਜਿੰਨਾ ਛੋਕਰਾ ਸਾਹਮਣੇ ਆਉਂਦਾ, ਉਹ ਵੀ ਇਕੱਲਾ ਮੌਤ ਹਾਰ ਜਾਂਦੀ ਹੈ ਤੇ ਜ਼ਿੰਦਗੀ ਬਾਗੀਆਂ ਪਾਉਂਦੀ ਹੈ। ਕਾਕਾ, ਤੈਨੂੰ ਇਸ ਵੇਲੇ ਇਕੱਲੇ ਨੂੰ ਡਰ ਨਹੀਂ ਲੱਗਦਾ? ਕਰਤਾਰਾ ਅਪਣੱਤ ਜਤਾਉਂਦਾ ਹੈ। ਡਰ ਕਾਹਦਾ? ਮੈਨੂੰ ਕੌਣ ਹੱਥ ਲਾਊ? ਮਾਲਵੇ ਵਿੱਚ ਮੇਰਾ ਸ਼ੇਰ ਵਰਗਾ ਚਾਚਾ ਹੈ ਕਰਤਾਰਾ, ਡੱਕਰੇ ਕਰ ਦਿਊ। ਤਲਵਾਰ ਖੂਹ ਦੀ ਮੌਨ ਤੇ ਤਰੀ ਤਰਾਈ ਰਹਿ ਜਾਂਦੀ ਹੈ ਤੇ ਵੈਲੀ ਕਰਤਾਰੇ ਦੀਆਂ ਅੱਖਾਂ ਤਿਪ ਤਿਪ ਵਗਣ ਲੱਗਦੀਆਂ ਹਨ। ਮੇਲੇ ਸਿਰਫ ਮਨੁੱਖਾਂ ਦੇ ਦੀਦਾਰ ਕੀਤਿਆਂ ਹੀ ਨਹੀਂ ਹੁੰਦੇ। ਮਹਿਕਦਾ ਆਲਾ ਦੁਆਲਾ, ਪੱਤਿਆਂ ਦੀ ਖੜਖੜ, ਵਗਦੀ ਪੌਣ ਦੀ ਸਾਂ ਸਾਂ, ਵਹਿੰਦੇ ਪਾਣੀ ਦਾ ਸੰਗੀਤ, ਫਸਲਾਂ ਦੀ ਹਰਿਆਲੀ ਵੀ ਮੇਲੇ ਵਿੱਚ ਵਿਚਰਨ ਦਾ ਹੁੰਗਾਰਾ ਭਰਦੇ ਨੇ। ਪ੍ਰੋਫੈਸਰ ਗੁਰਭਜਨ ਗਿੱਲ ਜਦੋਂ ਸ਼ਾਇਰ ਪਾਸੋਂ ਨਾਲ ਗੱਲਾਂ ਕਰਦਾ ਤਾਂ ਮੇਲਾ ਸਾਕਸ਼ਾਤ ਹਾਜ਼ਰ ਹੋ ਜਾਂਦਾ ਹੈ। ਫੁੱਲਾਂ ਨੂੰ ਖਿੜਦੇ ਵੇਖੋ, ਕਿਆਰੀਆਂ ਕਿਤਾਬਾਂ ਬਣ ਜਾਂਦੀਆਂ। ਰਾਤ ਵੇਲੇ ਨੀਲੇ ਅੰਬਰ ਨੂੰ ਨਿਹਾਰੋ, ਤਾਰਿਆਂ ਨਾਲ ਗੱਲਾਂ ਕਰਦਿਆਂ ਵਿਛੜੇ ਮਿੱਤਰ ਪਿਆਰੇ ਲੱਭ ਜਾਂਦੇ ਨੇ। ਸੁਪਨਿਆਂ ਦੀ ਬੁੱਕਲ ਮਾਰੋ, ਨਿੱਘ ਬਣਿਆ ਰਹਿੰਦਾ, ਪਛਤਾਵਿਆਂ ਦੀ ਠਾਰੀ ਮਾਰ ਦਿੰਦੀ ਹੈ। ਸਰਦ ਹਵਾਵਾਂ ਤੋਂ ਬਚ ਕੇ ਰਹਿਣਾ ਬੇਹੱਦ ਜ਼ਰੂਰੀ ਹੈ। ਸ਼ਬਦਾਂ ਨਾਲ ਖੇਡਦਿਆਂ ਬੰਦਾ ਬੁੱਢਾ ਨਹੀਂ ਹੁੰਦਾ। ਨੀਝ ਨਾਲ ਵਾਚੋ ਤਾਂ ਸਾਰਾ ਬ੍ਰਹਿਮੰਡ ਹੀ ਜਿਉਂਦਾ ਜਾਗਦਾ ਮੇਲਾ ਲੱਗਦਾ ਹੈ। ਸੋ ਮੇਲਿਓ, ਮੇਲੇ ਦਾ ਆਨੰਦ ਲੈਣ ਲਈ ਜ਼ਿੰਦਗੀ ਨੂੰ ਜ਼ਿੰਦਾਬਾਦ ਕਹੋ। ਰਿਸ਼ਤਿਆਂ ਦੀ ਸੁੱਚਮਤਾ ਨਾਲ ਸੰਸਾਰ ਸੁਹਾਵਣਾ ਜਾਪੇਗਾ। ਥਿਰਕਦੇ ਕਦਮਾਂ ਦੀ ਧਮਾਲ ਨਾਲ ਦਿਲ ਵੀ ਥਿਰਕਦਾ ਰਹੇਗਾ। ਸਿਆਣੇ ਕਹਿੰਦੇ ਨੇ, ਮੇਲੇ ਤਾਂ ਜੱਗ ਜਿਉਂਦਿਆਂ ਦੇ ਹੁੰਦੇ ਨੇ, ਮਗਰੋਂ ਤਾਂ ਮਿੱਟੀ ਮੁੱਠੀ ਵਿੱਚ ਆ ਜਾਂਦੀ ਹੈ। ਕੁਝ ਦੇਰ ਤੱਕ ਤਾਂ ਪਾਣੀ ਤੇ ਤੈਰਦੇ ਫੁੱਲਾਂ ਦੇ ਦੀਦਾਰ ਹੁੰਦੇ ਰਹਿੰਦੇ ਨੇ, ਪਰ ਅੱਖ ਦੇ ਫੋਰ ਵਿੱਚ ਉਹ ਵੀ ਨਜ਼ਰੋਂ ਓਝਲ ਹੋ ਜਾਂਦੇ ਨੇ। ਫਿਰ ਬੇਵਸ ਪ੍ਰਾਣੀ ਵਗਦੇ ਪਾਣੀਆਂ ਨੂੰ ਹੀ ਟਿਕਟਿਕੀ ਲਾ ਕੇ ਦੇਖਦਾ ਰਹਿੰਦਾ ਹੈ। ਧੰਨਵਾਦ।